ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖੋਟੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਮਾਣੂਕੇ ਗਿੱਲ ਰਹਿ ਜਾਂਦੇ ਤੇ ਨਿਹਾਲ ਸਿੰਘ ਵਾਲਾ ਵੀ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਟੋਟਲ 7 ਨਗ ਆ ਜੀ, ਜਿਨ੍ਹਾਂ ਚੋਂ 3 ਵਹਿੜਾਂ, ਇੱਕ ਸੂਈ ਸਵਾਈ, ਇੱਕ ਗੱਭਣ ਆ ਤੇ ਇੱਕ ਤੋਕੜ ਆ, ਤੇ 4 ਮੱਝਾਂ ਜਿਨ੍ਹਾਂ ਚੋਂ ਸੂਈਆਂ ਸਵਾਈਆਂ ਤੇ ਗੱਭਣ ਮੱਝਾਂ ਨੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੁੱਲ ਬਿਲਕੁਲ ਛੋਟੇ ਛੋਟੇ ਆ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਵੀਰੇ।
ਨਾਮ ਤਜਿੰਦਰਪਾਲ ਸਿੰਘ ਆ ਜੀ, ਪਿੰਡ ਖੋਟੇ ਆ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
97817 ਜੀ 35344 ਜੀ।
ਜਿਹੜੀ ਬਈ ਆਪਾਂ ਲਗਭਗ 10-12 ਦਿਨ ਪਹਿਲਾਂ ਵੀਡੀਓ ਪਾਈ ਸੀ ਬੂਰੀ ਕੱਟੀ ਵਾਲੀ, ਵਿਕ ਗਈ ਸੀ?
ਵਿਕ ਗਈ, ਵਿਕ ਗਈ, ਵਿਕ ਗਈ।
ਬਹੁਤ ਫੋਨ ਆ ਗਿਆ ਜੀ।
ਹਾਂਜੀ, ਬਹੁਤ ਫੋਨ ਆਏ ਵੱਡੇ ਵੀਰੇ।
ਠੀਕ ਆ, ਵਧੀਆ ਰਿਸਪੌਂਸ ਆਈ ਜਾਂਦਾ।
ਹਾਂਜੀ ਹਾਂਜੀ ਵੱਡੇ ਵੀਰੇ।
ਤੇ ਇਧਰੋਂ ਆਪਾਂ ਸ਼ੁਰੂ ਕਰਦੇ ਹਾਂ, ਜਿਹੜੀ ਬਿਲਕੁਲ ਹੀ ਤਾਜੀ ਸੂਈ ਆ, ਮਸਾਂ 5 ਮਿੰਟ ਹੀ ਹੋਏ ਹੋਣਗੇ ਨਾ ਬਈ।
ਹਾਂ, 5 ਮਿੰਟ ਹੀ ਹੋਏ ਵੀਰੇ ਸੂਈ ਨੂੰ।
ਠੀਕ ਆ, ਜਦੋਂ ਆ ਕੇ ਮੈਂ ਖੜਾ ਤੇ ਉਹਦੀ ਸੂਈ ਆ ਜੀ। ਸੂਆ ਕਿੰਨਵਾਂ ਜੀ ਇਹਦਾ?
ਸੂਆ ਦਾ ਕੋਈ ਚੌਥਾ ਲਾ ਲੇ, ਕੋਈ ਪੰਜਵਾਂ ਲਾ ਲੇ ਵੀਰੇ।
ਜਿਹੜਾ ਮਰਜ਼ੀ ਲਾ ਲੇ, ਮੰਨ ਲਾ ਸੂਇਆਂ ਚ ਆ।
ਹਾਂ, ਜਿਹੜਾ ਮਰਜ਼ੀ ਲਾ ਲੇ, ਸਾਨੂੰ ਬੰਦੇ ਨੇ ਹਾਂ ਚੌਥਾ ਸੂਆ ਕਹਿ ਕੇ।
ਠੀਕ ਆ, ਚੌਥਾ ਸੂਆ ਸੂਇਆਂ ਚ ਮੱਝ ਆ ਵੀਰੇ, ਚੌਥਾ ਲਾ ਲਓ, ਪੰਜਵਾਂ ਲਾ ਲਓ।
ਹਾਂਜੀ,
ਬੱਚਾ ਕੀ ਦਿੱਤਾ ਜੀ ਇਹਨੇ?
ਬੱਚਾ ਕੱਟਾ ਵੀਰੇ।
ਕੱਟਾ ਦੇ ਗਈ ਆ। ਠੀਕ ਹੈ ਜੀ, ਜਦੋਂ ਜੇਰ ਪੈ ਜੂਗੀ ਉਦੋਂ ਵੀਡੀਓ ਉਹਦੀ ਬਣ ਜੂਗੀ।
ਬਣ ਜਾਣੀ ਹੈ ਵੱਡੇ ਵੀਰੇ।
ਹਾਂ, ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਮਾਲਕ ਤਾਂ ਕਹਿੰਦੇ ਯਾਰ ਸਾਡਾ 12 ਕਿਲੋ ਚੋਇਆ ਵਾ ਬਈ ਯਾਰ, ਹਨਾ ਆਪਾਂ ਕਾਹਤੋਂ 10 ਕਿਲੋ, ਮੈਂ 11 ਕਿਲੋ ਦੁੱਧ ਦੇ ਦੂਗੀ ਬਸ ਮੰਨ ਕੇ ਕੋਈ ਆ।
ਅੱਛਾ, 10 ਮੰਨ ਕੇ ਹੀ ਆਵੇ। ਥਣਾਂ ਦੀ ਭਾਰ ਪਿੱਛੇ ਦੀ।
ਪੂਰੀ ਗਾਰੰਟੀ ਆ ਵੱਡੇ ਵੀਰੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਵੀਰੇ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ। ਬੱਚਾ ਮਗਰ ਇਹਦੇ ਕੱਟਾ ਆ ਗਿਆ ਜੀ, ਬਿਲਕੁਲ ਹੀ ਤਾਜੀ ਸੂਈ ਆ। ਮਾਲਕ ਤਾਂ ਬਾਹਲਾ ਦੱਸਦੇ ਆ, ਤੁਸੀਂ ਜਿੰਨਾ ਮਰਜ਼ੀ ਮੰਨ ਲਿਓ। ਬਾਈ ਕਹਿੰਦਾ ਆਪਾਂ 10 ਕਿਲੋ ਮੰਨ ਕੇ ਲਈ ਆ ਤੇ 10 ਕਿਲੋ ਦੁੱਧ ਇਹਨੇ ਦੇ ਵੀ ਦੇਣਾ, ਕੋਈ ਹਰਜ ਵਾਲੀ ਗੱਲ ਨਹੀਂ ਮੱਝ ਨੂੰ। ਬਾਕੀ ਸਿੰਗ ਖੁੱਲਾ ਵੀਰੇ, ਪਹਿਲਾਂ ਦੱਸ ਦਿੰਨੇ ਆ। ਸੂਆ ਚੌਥਾ, ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਸ਼ੰਕ ਭੋਰਾ ਵੀ ਨਹੀਂ, ਮੋਟਾ ਥਣ ਆ। ਜੇਰ ਦੀ ਤੁਹਾਨੂੰ ਵੀਡੀਓ ਮਿਲ ਜੂਗੀ ਜਦੋਂ ਇਹਦੀ ਪੈ ਜੂਗੀ ਜੀ। ਤੇ ਡਿਮਾਂਡ ਵੀਰੇ ਜਾਇਜ਼ ਜੀ ਜਿਹੜੇ ਲੈਣੀ ਆ।
ਡਿਮਾਂਡ ਯਾਰ ਵੀਰੇ ਕਰਨ ਨੂੰ ਭਾਵੇਂ 70 ਕਰ ਲਈਏ, 72 ਕਰ ਲਈਏ, ਉਹਦਾ ਫਾਇਦਾ ਨਹੀਂ। ਬਸ 64,000 ਚੋਂ ਛੋੜ ਛੱਪਾ ਹੋਣਾ ਮੈਂ ਬਸ, ਜੈਸ ਤੇ ਨੋ ਹੀ ਆ ਬਸ ਬਸ।
ਯਸ ਤੇ ਤੋਕੜ ਵਾਲਾ ਭਾਈ ਆ।
ਹਾਂ, ਮੁੱਲ ਕਰ।
64,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। ਜਿਹੜਾ ਵੀਰੇ 2 ਨੰਬਰ ਨਗ ਆ ਝੋਟੀ ਆਪਣੀ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਵੀਰੇ ਦੂਜਾ ਸੂਆ, ਇਹਨੂੰ ਸੂਈ ਨੂੰ ਹੋ ਗਏ ਵੀਰੇ 15 ਦਿਨ।
ਇਹ ਕਦੋਂ ਸੂਈ ਆ ਜੀ? ਬੱਚਾ ਕੀ ਆ ਜੀ?
ਬੱਚਾ ਕੱਟੀ ਆ ਵੀਰੇ,
ਕੱਟੀ ਆ ਜੀ। ਜੇਰ ਕੰਪਲੀਟ ਪੈ ਗਈ ਸੀ ਜੀ?
ਜੇਰ ਕੰਪਲੀਟ ਆ ਤੇ 10 ਤੋਂ 10.5 ਕਿਲੋ ਦੁੱਧ ਆ।
ਠੀਕ ਆ।
ਮਾੜੀ ਜੀ ਮੈਂ ਇਹਨੂੰ ਵੱਡੇ ਵੀਰੇ ਸਰਨਾ ਇੱਕ ਲੱਤ ਨੂੰ, ਆਪਾਂ ਦੱਸ ਕੇ ਦੇ।
ਅੱਛਾ, ਇੱਕ ਲੱਤ ਸਰਨ ਆ।
ਸਰਨ।
ਤੇ ਉਹ ਨਾੜ ਦੀ ਕਟਾਈ ਨਹੀਂ ਫਿਰ?
ਨਹੀਂ, ਕਟਾਈ ਨਹੀਂ ਵੀਰੇ, ਸਾਡੇ ਕੋਲ ਤਾਂ ਕੱਲ ਆਈ।
ਕੱਲ ਆਈ ਆ।
ਹਾਂ,
ਇਹ ਦੱਸ ਕੇ ਦੇਣੀ, ਅਗਲਾ ਆਪਦੀ ਕਟਾ ਲਵੇ।
ਆਪਦੀ ਕਟਾ ਲਵੇ।
ਠੀਕ ਆ। ਬੱਚਾ ਮਗਰ ਚੰਗਾ, ਫਿਰ ਤੋਰ ਕੇ ਤਾਂ ਦਿਖਾਉਂਦੇ ਨਹੀਂ ਕਿ ਤੋਰ ਠੀਕ ਆ।
ਤੋਰ ਦਿੰਨੇ ਆ, ਤੋਰ ਨੂੰ ਇਹਨੂੰ ਕੀ ਹੋਇਆ ਵੱਡੇ ਵੀਰੇ।
10 ਤੋਂ 10.5 ਕਿਲੋ ਨੈਟ ਦੁੱਧ ਤਿਆਰ ਆ। ਬਾਈ ਦੇ ਘਰੇ ਤੁਸੀਂ ਮਿਲਕਿੰਗ ਕਰ ਲਿਓ। ਪਹਿਲਾਂ ਦੱਸ ਦਿੰਨੇ ਆ ਬਈ ਝੋਟੀ ਨੂੰ ਸਰਨ ਆ ਤੇ
ਡੂੰਗੀ ਤੋਰੀ ਤੋਰ ਦੇ। ਐਂ ਦੱਖ ਨਹੀਂ ਦਿੰਦੀ ਵੱਡੇ ਵੀਰੇ ਵੀ ਹੋਊਗੀ।
ਠੀਕ ਆ। ਇੰਨਾ ਨਹੀਂ ਕਰਦੀ, ਜਾਨੀ ਜਦੋਂ ਮੰਨ ਲਾ ਬੈਠੀ ਉੱਠਦੀ ਹੋਊਗੀ ਉਦੋਂ ਕਰਦੀ ਹੋਊਗੀ, ਜਦੋਂ ਮੰਨ ਲਾ ਪਸ਼ੂ ਤੁਰਨ ਲੱਗ ਜੇ ਉਦੋਂ ਕੋਈ ਬਾਹਲਾ ਸ਼ੋਅ ਨਹੀਂ ਹੁੰਦਾ ਹੁੰਦਾਗਾ।
ਹਾਂ, ਮਾੜੀ ਉਦੋਂ ਕਰਦੀ ਆ, ਊਂ ਨਹੀਂ ਕੋਈ ਚੱਕਰ।
ਆ ਔਰਲੀ ਲੱਤ ਤੋਂ ਆ ਥੋੜਾ ਜਿਹਾ ਤੁਹਾਨੂੰ ਪਤਾ ਲੱਗਦਾ ਹੋਊਗਾ, ਤੇ ਜਦੋਂ ਬੈਠਾ ਉੱਠੂ ਪਸ਼ੂ ਉਦੋਂ ਤਾਂ ਬਈ ਕਰਦਾ ਹੀ ਹੁੰਦਾ, ਤੁਹਾਨੂੰ ਪਤਾ ਹੀ ਆ। ਇਹਦਾ ਇਲਾਜ ਹੈਗਾ, ਉਹ ਨਾੜ ਕੱਟ ਦਿੰਦੇ ਹੁੰਦੇ ਡਾਕਟਰ ਸਾਹਿਬਾਨ, ਤੇ ਉਹ ਆਪਦਾ ਇਲਾਜ ਕਰਾ ਸਕਦਾ, ਪਰ ਬਾਈ ਨੇ ਆਪਾਂ ਸਰਨ ਕਹਿ ਕੇ ਦੇਣੀ ਆ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀਰੇ 75 ਕਰ ਲਗੇ, 80 ਕਰਾ ਲਗੇ, ਬਸ 70,000 ਚੋਂ ਛੋੜ ਛੱਪਾ ਇਹਦਾ ਕਰ।
ਜੇ ਤਾਂ ਬਈ ਸਰਨ ਨਾ ਹੁੰਦੀ ਤਾਂ ਬਾਹਲੀ ਮਹਿੰਗੀ ਸੀ, 85 ਦੀ ਸੀ, ਹੁਣ 70,000 ਦੀ ਦੇ ਦਾਂਗੇ।
ਫੇਰ ਤਾਂ 85 ਦੀ ਸੀ, ਆਪਾਂ ਨੂੰ ਵੀ ਪਤਾ ਵੀਰੇ। 70,000 ਦੀ ਜੱਸ ਤੈਨੂੰ ਆ ਵੱਡੇ ਵੀਰੇ।
ਠੀਕ ਆ। ਜਿਹੜਾ ਨਗ ਆ ਗਿਆ ਬਾਈ ਆਪਣਾ 3 ਨੰਬਰ ਵੈੜ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਵੀਰੇ ਦੂਜਾ ਸੂਆ ਬੈਠਦਾ, ਸਮਾਂ ਇਹਦੇ ਰਹਿੰਦੇ ਆ ਵੀਰੇ 5-4 ਦਿਨ, ਲੈ ਜੂਗੀ।
ਸਮਾਂ ਕਿੰਨਾ ਲੈਂਦੀ ਹੈ ਜੀ? ਹਜੇ ਲੈ ਜੂ। ਚੰਗੀ ਆ ਨਾ, ਚੰਗੇ ਦੁੱਧ ਵਾਲੀ ਆ।
ਹਾਂ, ਚੰਗੀ ਆ ਵੀਰੇ। ਦੁੱਧ ਮਾਲਕ ਕਹਿੰਦੇ ਪਹਿਲੇ ਸੂਏ 24 ਕਿਲੋ ਦਿੱਤਾ ਜਾਣੀ ਕਿ ਖੁੱਲਾ, ਪੂਰੀ ਗਾਰੰਟੀ ਆ ਵੱਡੇ ਵੀਰੇ।
ਕਿੰਨਾ ਖੁੱਲਾ ਹੀ ਥਣਾਂ ਦੀ ਭਾਰ ਪਿੱਛੇ ਦੀ ਕੋਈ ਸੀਮਾ ਰਿਕਾਰਡ ਮਿਲਿਆ ਹੋਵੇ।
ਨਹੀਂ, ਉਹ ਨਹੀਂ ਬਾਈ ਪਤਾ ਯਾਰ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਚੰਗੀ ਆ ਵੈੜ ਵੀਰੇ, ਕੱਦ, ਬਰੀਡ, ਵਜਨ, ਬੇਲ ਵਾਲੀ ਆ। 4 ਤੋਂ 5 ਦਿਨ ਪਏ। ਦਿਨ ਵੀਰੇ ਜਿਹੜੇ ਹੁੰਦੇ ਆ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ। ਮਿਲਕ ਵੇਨ ਚੈੱਕ ਕਰ ਸਕਦੇ ਹੋ, ਰੱਸੇ ਵਰਗੀ ਆਉਂਦੀ, ਪੂਰੀ ਸਟਰੋਂਗ, ਹੱਥੀ ਚਵਾਈ ਵਾਲਾ ਥਣ ਆ ਮੋਟਾ ਜੀ।
ਉਹ ਬੱਚਾ ਚੁੰਗੀ ਆ।
ਬਾਕੀ ਤੁਸੀਂ ਢਿੱਲ ਦੇਖ ਸਕਦੇ ਹੋ, ਸਾਰੀ ਵਲਟਲ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਹਵਾਨਾ ਨੇੜੇ ਤੋਂ ਚੈੱਕ ਕਰ ਲਓ। 25-26 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਦਾ ਇਹਦਾ ਦਿੱਤਾ ਹੋਇਆ ਵਾ। ਹਰਜਾ ਵੀਰੇ ਦੇਣ ਦਾ ਏਡੀ ਵੈੜ ਨੂੰ 25-26 ਕਿਲੋ ਕਹਿੰਦਾ ਵੀ ਕੀ ਆ। ਬਾਕੀ ਵੀਰੇ ਰੁੱਤ ਵੀ ਮੂਹਰੇ ਇਹਨਾਂ ਦੀ ਆਉਣੀ ਹੈ ਹਨਾ।
ਹਾਂਜੀ ਹਾਂਜੀ ਵੀਰੇ।
ਇਹਦੀ ਡਿਮਾਂਡ?
ਇਹਦੀ ਡਿਮਾਂਡ ਯਾਰ ਵੀਰੇ ਲੋਕਾਂ ਨੂੰ ਲੱਖ ਨਹੀਂ ਕਰਨਾ, 90 ਨਹੀਂ ਕਰਨਾ, ਬਸ 83,000 ਦੀ ਬੈਠ ਦੇਣੀ ਦੇਣੀ ਬਸ, ਜੱਸ ਤੈਨੂੰ।
83,000 ਦੀ। ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 83,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। 4 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਤੀਜਾ ਸੂਆ ਵੱਡੇ ਵੀਰੇ।
ਠੀਕ ਆ ਜੀ। ਕਦੋਂ ਸੂਈ ਹੈ ਜੀ?
ਇਹ ਤੜਕੇ 6 ਵਜੇ ਸੂਈ ਆ ਵੀਰੇ।
ਬੱਚਾ ਕੀ ਦਿੱਤਾ ਜੀ?
ਬੱਚਾ ਕੱਟੀ ਆ ਵੀਰੇ।
ਕੱਟੀ ਬੜੀ ਚੰਗੀ ਹੈ ਹਨਾ ਬਾਈ, ਪੂਰੀ ਨਿੱਗਰ ਦਿੱਤੀ ਆ।
ਹਾਂਜੀ ਵੀਰੇ, ਹਾਂਜੀ ਹਾਂਜੀ।
ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਆ ਵੀਰੇ।
ਠੀਕ ਆ। ਕਿੰਨਾ ਕੁ ਕੱਢਿਆ ਵੀਰੇ ਬੋਲਾ
ਇਹਦਾ ਬੋਲਾ 4 ਕਿਲੋ ਕੱਢਿਆ ਤੜਕੇ ਵੀਰੇ।
ਤੜਕੇ ਦੀ ਚਵਾਈ ਚ?
ਹਾਂਜੀ ਹਾਂਜੀ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਯਾਰ ਮਾਲਕ ਤਾਂ ਕਹਿੰਦੇ ਸਾਡਾ 16 ਕਿਲੋ ਚੋਇਆ ਵਾ ਬਈ ਯਾਰ, ਯਾਨੀ ਕਿ ਦੁੱਧ ਦੇ ਦੂ 14-15 ਕਿਲੋ।
ਵੱਡੀ ਆ, ਦੁੱਧ ਦੇ ਵੱਡੀ ਆ, ਕੱਦ ਵੱਡ ਵਾਲੀ ਆ, ਕੋਈ ਐ ਛੋਟੀ ਮੰਨ ਕੇ ਨਾ।
ਮੈਂ ਆਪਾਂ ਨੂੰ ਵੀ ਪਤਾ ਵੱਡੇ ਵੀਰੇ। ਹਾਂਜੀ, ਛੋਟੀ ਮੰਨ ਕੇ ਨਾ।
ਤੋਰਦੀ ਵੀਰੇ, ਤੋਰ ਦਿਓ ਜੀ।
ਸੂਆ ਕਿੰਨਵਾਂ ਦੱਸਿਆ ਸੀ ਬਾਈ?
ਤੀਜਾ ਵੀਰੇ।
ਤੀਜਾ। ਸੂਆ ਤੀਜਾ ਵੀਰੇ, ਕੱਦ ਕਾਠ ਵੱਡਾ ਹੀ ਆ ਜਾਂਦਾ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ। ਮਾਲਕ ਤਾਂ ਬਾਈ ਦੱਸਦਾ ਕਿ ਕਹਿੰਦੇ 16 ਕਿਲੋ ਚੋਇਆ ਵਾ, ਪਰ ਆਪਾਂ 13 14 ਹੀ ਮੰਨ ਕੇ ਲਈ ਆ। ਕੋਈ ਵੀ ਵੀਰ ਆਪਦਾ 13 14 ਮੰਨ ਕੇ ਲੈ ਜੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂ ਕਿਤੇ ਭੂਰਾ ਵੀ ਨਹੀਂ ਜੀ। ਬਾਕੀ ਨਿੱਗਰ ਆ ਵੀਰੇ, ਸੰਭੀ ਪਲੀ ਆ। ਇੰਨਾ ਕੁ ਦੁੱਧ ਇਹਨੂੰ ਕਹਿੰਦਾ ਵੀ ਕੀ ਹੈ, ਜੇ ਐਡੀ ਕੱਦ ਵੈਡ ਵਾਲੀ ਮੱਝ ਨੇ ਨਾ ਦੁੱਧ ਦਿੱਤਾ, ਫਿਰ ਦੇਣਾ ਵੀ ਕੀ?
ਐਵੇਂ ਕਹਿਣ ਨੂੰ ਕਹਿ ਦਈਏ 18 ਦੇਊ, 17 ਦੇਊ ਵੀਰੇ, ਉਹਦਾ ਕੋਈ ਫਾਇਦਾ ਨਹੀਂ। 15 ਕਿਲੋ ਮੈਂਹ ਦੁੱਧ ਦੇ ਦੂਗੀ ਵੀਰੇ।
15 ਕਿਲੋ ਦੇ ਦੇ, ਠੀਕ ਆ। ਜਾਇਜ਼ ਜੀ ਡਿਮਾਂਡ ਇਹਦੀ ਜੀ।
ਬਾ ਮੁੱਲ ਕਰਨ ਨੂੰ ਵੀਰੇ 30 ਨਹੀਂ ਕਰਨਾ, 20 ਨਹੀਂ ਕਰਨਾ, ਬਾ 1.14 ਦੀ ਜੱਸ ਨੂੰ ਹੀ ਆ।
ਮਾਣ ਤਾਣ ਹੋ ਜਾਇਜ਼ ਆ, ਨਹੀਂ ਡੇਢ ਮੰਗਦਾ।
ਬਾ ਮਾਣ ਤਾਣ ਇਹਦੇ ਚੋਂ। ਨਹੀਂ, ਇਹੋ ਜੀ ਮੈਂਹ ਦਾ ਡੇਢ ਮੰਗਦਾ ਆਪਾਂ ਨੂੰ ਵੀ ਵੱਡੇ ਵੀਰੇ ਪਤਾ।
1,13,000 ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ, ਜਾਇਜ਼ ਡਿਮਾਂਡ ਆ। ਤੇ ਇੱਕ ਵੀਰੇ ਫੁੱਲ ਹੀ ਵੱਡੀ ਹਾਥੀ ਜਿੱਡੀ ਮੱਝ ਹੋਊ ਹਨਾ ਬਾਈ?
ਹਾਂਜੀ ਵੀਰੇ।
ਬੜਾ ਵੱਡਾ ਕੱਦ ਕਾਠ ਆ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਸੂਆ ਦੂਜਾ ਵੀਰੇ।
ਸੂਆ ਦੂਜਾ, ਸਮਾਂ ਕਿੰਨਾ ਲੈਂਦੀ ਆ?
ਸਮਾਂ ਇਹਦੇ 5-6 ਤਾਂ ਰਹਿੰਦੇ ਵੱਡੇ ਵੀਰੇ।
ਕੋਈ ਸੀਮਨ ਰਿਕਾਰਡ ਮਿਲਿਆ ਜੀ ਇਹਦਾ?
ਨਹੀਂ, ਆਪਾਂ ਐਵੇਂ ਕਹਿ ਦਈਏ, ਆਪਾਂ ਨੂੰ ਸੀਮਨ ਰਿਕਾਰਡ ਨਹੀਂ ਮਿਲਿਆ ਇਹਦਾ।
ਪਰ ਆਪਾਂ ਟੌਪ ਕਲਾਸ ਨੀਲੀ ਰਾਵੀ ਕਹਿ ਸਕਦੇ ਆ ਹਨਾ।
ਦੁੱਧ ਜਾਣੀ ਕਿ ਪਹਿਲੇ ਸੂਏ 15 ਕਿਲੋ ਮਾਲਕਾਂ ਦਾ ਚੋਇਆ।
ਪਹਿਲੇ ਸੂਏ। ਐਤਕੀਂ ਤਾਂ ਫਿਰ 17 18।
ਐਤਕੀ ਦੇ ਦੂ ਵੀਰੇ, ਹਾਂ। 17 ਕਿਲੋ ਦੇ ਦੂ।
ਜਿਹੜਾ ਲੱਗਿਆ ਉਹ ਵੀ ਨਹੀਂ ਪਤਾ ਵੀਰੇ ਇਹਦਾ।
ਨਹੀਂ, ਕੋਈ ਪਤਾ ਨਹੀਂ ਵੱਡੇ ਵੀਰੇ, ਐਵੇਂ ਸੀਮਨਾਂ ਦੇ ਨਾਂ ਲਈ ਜਾਣ ਦਾ ਕੋਈ ਫਾਇਦਾ ਨਹੀਂ ਹਨਾ।
ਮੰਜਾ ਢਹਿੰਦਾ ਹਨਾ ਬਾਈ ਨਿੱਗਰ ਆ ਵੀਰੇ, ਫੁੱਲ ਹੀ ਵੱਡਾ ਕੱਦ ਕਾਠ ਆ, ਤੁਸੀਂ ਦੇਖ ਸਕਦੇ ਹੋ, ਵਜਨ ਵਜੂਦ ਵੀ ਚੈੱਕ ਕਰ ਲਓ ਤੇ ਉਸ ਤੋਂ ਚੰਗੀ ਹੈਗੀ ਤਿਆਰੀ।
ਆਪਾਂ ਨੂੰ ਜਦੋਂ ਪਤਾ ਹੀ ਨਹੀਂ।
ਸ਼ਾਨਦਾਰ ਹਵਾਨਾ, HF ਗਾਈਆਂ ਵਾਂਗੂ ਤਿਆਰ ਕੀਤਾ ਵਾ। ਪਿੱਠ ਪੁੜੇ ਦੀ ਚੌੜਾਈ ਲਗਭਗ 2.5-3 ਫੁੱਟ ਵਾਂਗੂ ਆ। ਮੰਜਾ ਢਹਿੰਦਾ ਵੀਰੇ ਉੱਤੇ, ਇੰਨੀ ਚੌੜੀ ਪਈ ਆ ਕਰਮਾਂ ਵਾਲੀ। ਪਹਿਲੇ ਸੂਏ ਮਾਲਕਾਂ ਨੇ ਦੱਸਿਆ ਬਈ 15 ਕਿਲੋ ਚੋਇਆ ਵਾ। ਐਤਕੀਂ ਯਾਰ ਉਮੀਦ ਤਾਂ 17 18 ਦੀ ਆ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਵਜਨ ਵਜੂਦ ਪੂਰਾ ਚੰਗਾ, ਗੋਲ ਪਿੱਠ ਪੁੜਾ। ਬਾਕੀ ਪਿੱਠ ਪੁੜੇ ਦੀ ਤੁਸੀਂ ਚੌੜਾਈ ਵੇਲ ਚੈੱਕ ਕਰ ਸਕਦੇ ਹੋ। ਆਪਾਂ ਨੀਲੀ ਰਾਵੀ ਦਾ ਫੁੱਲ ਵੱਡਾ ਜਾਨਵਰ ਮੰਨ ਸਕਦੇ ਆ, ਕੋਈ ਐ ਛੋਟਾ ਮੰਨ ਕੇ ਨਾ ਆਵੇ, ਤੋਹਫਾ ਹੀ ਆ ਨੀਲੀ ਰਾਵੀ ਦਾ। ਥਣ ਮੋਟਾ ਲੱਗਿਆ ਵਾ, ਹੱਥੀਂ ਚਵਾਈ ਵਾਲਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਵਜਨ ਵਜੂਦ ਵੀ ਵੀਰੇ ਪੂਰਾ ਚੰਗਾ। ਇਹਦੀ ਡਿਮਾਂਡ ਵੀਰੇ?
ਇਹਦੀ ਵੀਰੇ ਕਰਨ ਨੂੰ ਤਾਂ ਲੋਕ ਹੁਣ ਐਡੀਆਂ ਮੱਝਾਂ ਦੀ 1.75 ਲੱਖ ਕਰੀ ਜਾਂਦੇ, ਆਪਾਂ 1.75 ਨਹੀਂ ਕਰਨਾ, ਆਪਾਂ 1.27 ਚੋਂ ਮਾਣ ਤਾਣ ਮੈਂਹ ਦਾ ਕਰਨਾ।
ਇਹਦਾ 1,27,000।
27,000 ਚੋਂ ਮਾਣ ਤਾਣ ਕਰ।
ਨਹੀਂ ਮਿਲਣੀ ਆ ਰੇਟ।
ਨਹੀਂ ਮਿਲਣੀ ਵੀਰੇ, ਏਡੀ ਮੈਂਹ ਕੌਣ ਦਿੰਦਾ, ਘਰਾਂ 'ਚ ਨਹੀਂ ਕੋਈ ਦਿੰਦਾ।
2 ਲੱਖ ਤੋਂ ਜਦੋਂ ਘੱਟ ਕਹਿਤਾ ਕਿਸੇ ਨੇ, ਅਗਲਾ ਕਹਿਣਾ ਯਾਰ ਬਾਹਰ ਹੋ ਜਾ ਮਾੜਾ ਜਿਹਾ। ਇਹ ਗੱਲ ਹੋ ਜਾਣੀ ਆ ਵੀਰੇ। ਫੁੱਲ ਵੱਡੀ ਚੰਗੀ ਮੱਝ ਆ, 1,27,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਜਿਹੜਾ ਨਗ ਆ ਗਿਆ ਵੀਰੇ ਆਪਣਾ 6 ਨੰਬਰ ਜੀ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰੇ ਪਹਿਲਣ ਵੱਛੀ ਆ, 11 ਕਿਲੋ ਦੁੱਧ ਆ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਵੀਰੇ 2.5 ਮਹੀਨੇ ਹੋ ਗਏ ਆ।
ਤੋਕੜ
15 ਦਿਨ ਹੋ ਗਏ। ਬੰਦੇ ਕਹਿੰਦੇ ਟੀਕਾ ਵੀ ਭਰਾਇਆ ਆਪਣੀ ਜਿੱਥੋਂ ਲਈ ਵੀ ਆ, ਸਾਰਾ ਕੁਝ ਬੰਦੇ ਨੇ।
ਦੰਦੋਂ ਚੈੱਕ ਕੀਤੀ?
ਨਹੀਂ, ਦੰਦੋਂ ਨਹੀਂ ਚੈੱਕ ਕੀਤੀ।
ਦੁੱਧ ਕਿੰਨਾ ਦੱਸਿਆ ਸੀਗਾ?
ਦੁੱਧ 11 ਕਿਲੋ ਹੋਊ।
11 ਕਿਲੋ। ਥਣਾਂ ਦੀ ਗਾਰੰਟੀ ਹੈ ਜੀ?
ਗਾਰੰਟੀ ਆ ਵੀਰੇ।
ਠੀਕ ਆ, ਤੋਰ ਦੀ ਵੀਰੇ ਵੀ। ਸੂਆ ਪਹਿਲਾ ਜੀ, ਤੋਰ ਦਿਓ ਜੀ।
ਠੰਡੀ ਸੀਲ ਆ
11 ਕਿਲੋ ਦੁੱਧ ਆ, 15 ਦਿਨਾਂ ਦੀ ਏਆਈ ਹੋਈ, ਬਾਹਰ ਨੂੰ ਲਿਆਈ। ਬਰੀਡ ਬਰੂਡ ਚੰਗੀ ਆ ਹਨਾ?
ਹਾਂ, ਚੰਗੀ ਆ ਵੀਰੇ।
ਆਏ ਨਹੀਂ ਕੋਈ ਲਿੱਸੀ ਲਾਵੀਂ ਆ, ਜਾਤ ਬਰੀਡ ਪੂਰੀ ਚੰਗੀ ਆ, ਚੈੱਕ ਕਰ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾਕੀ ਚੰਗੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਕੋਈ ਗੱਲ ਨਹੀਂ, ਮੋੜ ਲਿਆ। 11 ਕਿਲੋ ਦੀ ਆਪਣੇ ਘਰੇ ਭਲਾ ਚੋ ਕੇ ਲੈ ਜੇ
ਬਾਈ, ਭਾਵੇਂ ਚਾਰ ਟਾਈਮ ਚੋਵੇ ਵੀਰੇ।
ਠੀਕ ਆ, ਤੇ ਜਾਇਜ਼ ਜੀ ਡਿਮਾਂਡ ਵੀਰੇ ਦੀ?
ਬਾਈ ਦਾ 33,000 ਚੋਂ ਮਾਣ ਤਾਣ ਕਰ ਦਾਂਗੇ ਬਾਈ ਯਾਰ।
ਇਹਦਾ ਠੀਕ ਆ, 33,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਇਹਦਾ। ਤੇ ਅੱਗੇ ਨਗ ਆ ਗਿਆ ਵੀਰੇ 7 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਸੂਆ ਹੋਊ ਤੀਜਾ ਵੀਰੇ, 15 ਦਿਨਾਂ ਦੀ ਸੂਈ ਵੀ ਆ, ਬੱਚਾ ਮਗਰ।
ਬੱਚਾ ਮਗਰ ਬੱਚਾ, ਜੇਰ ਦੀ ਕੰਪਲੀਟ ਆ ਜੀ?
ਜੇਰ ਦੀ ਕੰਪਲੀਟ ਆ।
ਕਿੰਨਾ ਦੁੱਧ ਤਿਆਰ ਆ?
17 ਕਿਲੋ ਦੁੱਧ ਆ ਵੀਰੇ।
ਚਵਾਈ ਕਰਾ ਦਾਂਗੇ ਜੀ?
ਮੈਂ ਨਾ ਭਾਵੇਂ ਚਾਰ ਟਾਈਮ ਚੋਵੇ, ਕੰਡਾ ਜਮਾ ਗਾਰੰਟੀ ਆ ਵੱਡੇ ਵੀਰੇ, ਠੰਡੀ ਸੀਲ ਦੀ ਲਾ।
ਥਣਾਂ ਦੀ ਗਾਰੰਟੀ ਆ ਜੀ? ਠੀਕ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੱਦ ਵਜਣ ਦੀ ਵੀ ਪੂਰੀ ਚੰਗੀ ਆ। 17 ਕਿਲੋ ਦੁੱਧ ਦੀ ਚਵਾਈ ਕਰ ਸਕਦੇ ਆ ਤੁਸੀਂ ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਬੱਚਾ ਮਗਰ ਇਹਦੇ ਵੱਛਾ ਆ ਜਾਂਦਾ। ਬਰੀਡ ਦੇ ਪੱਖ ਤੋਂ ਵੀਰੇ ਇਹ ਵੀ ਚੰਗੀ ਆ, ਨਿੱਗਰ ਆ, ਸੋਹਣਾ ਮੁੱਠੀ ਵਾਲਾ ਗੁਲਾਬੀ ਥਣ ਆ। ਮਿਲਕ ਵੇਨ ਚੈੱਕ ਕਰ ਸਕਦੇ ਹੋ, ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਬਹੁਤ ਆ, ਚੰਗੀ ਆ ਵੈੜ। ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲ ਦਾ, ਜਿਹੜਾ 17 ਕਿਲੋ ਆ ਉਹ ਬਾਈ ਦੇ ਘਰੇ ਆਪਦਾ ਵੀਰੇ ਚੋ ਕੇ ਲੈ ਕੇ ਜਾਇਓ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀਰੇ ਬਸ 60,000 ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ, ਇਹਦਾ ਬਾਈ ਕਹਿੰਦਾ 60,000 ਰੁਪਏ ਚ ਮਾਣ ਤਾਣ ਹੋ ਜਾਊਗਾ ਜੀ। ਬਾਕੀ ਚੰਗੀ ਆ ਵੈੜ, ਕੋਈ ਵੀ ਨਗ ਤੁਹਾਨੂੰ ਵੀਰੇ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।